ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਤੁਹਾਡੇ ਲਈ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ -ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਆਓ ਜੀ ਆਪਾਂ ਸੁਣਦੇ ਹਾਂ ਅੱਜ ਇਸ ਨਾਵਲ ਦਾ ਸੋਲ੍ਹਵਾਂ ਭਾਗ। ਕੀ ਸੀਰਤ ਨੇ ਰੀਆ ਤੋਂ ਅੱਗੇ ਇੱਕ ਦੋ ਕਦਮ ਪੁੱਟ ਲਏ ਹਨ? ਕੀ ਸੀਰਤ ਨੇ ਵੇਖੇ ਸੁਣੇ ਪੜ੍ਹੇ ਦਾ ਪ੍ਰੈਕਟੀਕਲ ਕਰ ਲਿਆ ਹੈ? ਨਹਾਉਂਦੇ, ਤਿਆਰ ਹੁੰਦੇ, ਨਾਸ਼ਤਾ ਕਰਦਿਆਂ ਉਸਦੇ ਦਿਮਾਗ ਵਿੱਚ ਇਹੀ ਰੀਲ ਚੱਲੀ ਗਈ। ਕੋਰਟ ਜਾਣ ਲਈ ਕਾਰ ਵਿੱਚ ਬੈਠਣ ਸਾਰ ਉਸਨੇ ਸੀਰਤ ਵਾਲੀ ਫਾਈਲ ਚੁੱਕ ਲਈ ਅਤੇ ਪੜ੍ਹਨ ਲੱਗਾ। ਫਾਈਲ ਪੜ੍ਹਦੇ ਦਾ ਉਸਦਾ ਮਨ ਕਦੇ ਦੁਖੀ ਹੋ ਜਾਂਦਾ, ਕਦੇ ਉਦਾਸ ਹੋ ਜਾਂਦਾ। ਉਸਦੇ ਜੇਬ ਵਿੱਚ ਪਏ ਫੋਨ ਨੇ ਟੂੰ-ਟੂੰ ਕੀਤੀ। ਉਸਦਾ ਜੀਅ ਕੀਤਾ ਮੈਸੇਜ ਨਾ ਪੜ੍ਹੇ, ਪਰ ਆਪ ਮੁਹਾਰਾ ਹੱਥ ਮੋਬਾਈਲ ਦੇ ਬਟਨ 'ਤੇ ਜਾ ਟਿਕਿਆ। ਮੈਸੇਜ ਕਿਸੇ ਸਾਥੀ ਜੱਜ ਨੇ ਫਾਰਵਰਡ ਕੀਤਾ ਸੀ। ਉਹ ਇਸ ਦੀ ਇਬਾਰਤ ਪੜ੍ਹਨ ਲੱਗਾ। ਮਨ ਦਾ ਪੂਰਾ-ਪੂਰਾ ਸੰਬੰਧ ਤਨ ਨਾਲ ਹੈ। ਮਨ ਦਾ ਹਰ ਅਸਰ ਤਨ 'ਤੇ ਪੈਂਦਾ ਹੈ। ਦੁਖੀ ਮਨ ਹੁੰਦਾ ਹੈ, ਪ੍ਰਗਟ ਸਰੀਰ ਕਰਦਾ ਹੈ। ਖੁਸ਼ ਮਨ ਹੁੰਦਾ ਹੈ, ਖਿੜਦੀਆਂ ਵਾਛਾਂ ਹਨ, ਚਮਕ ਚਿਹਰੇ 'ਤੇ ਆਉਂਦੀ ਹੈ। ਮਨ ਉਦਾਸ ਹੋਵੇ, ਚਿਹਰਾ ਉਤਰ ਜਾਂਦਾ ਹੈ। ਮਨ ਗੁੱਸੇ ਵਿੱਚ ਹੋਵੇ, ਚਿਹਰਾ ਤਪ ਕੇ ਲਾਲ ਹੋ ਜਾਂਦਾ ਹੈ। ਇਹ ਪੜ੍ਹਦੇ ਜੱਜ ਦਾ ਚਿਹਰਾ ਕਦੇ ਮੁਰਝਾ ਜਾਂਦਾ, ਕਦੇ ਸੂਹਾ ਹੋ ਜਾਂਦਾ। ਉਸ ਸਾਰੀ ਫਾਈਲ 'ਤੇ ਨਿਗਾਹ ਮਾਰ ਲਈ, ਪਰ ਚਿਹਰੇ 'ਤੇ ਚਮਕ ਨਾ ਆਈ, ਨਾ ਹੀ ਵਾਛਾਂ ਖਿੜੀਆਂ। ਸਰ! ਗੰਨਮੈਨ ਤਾਕੀ ਖੋਲ੍ਹੀ ਖੜ੍ਹਾ ਸੀ। ਡਰਾਈਵਰ ਪਿਛਲੀ ਸੀਟ 'ਤੇ ਪਈਆਂ ਫਾਈਲਾਂ ਅਤੇ ਬੈਗ ਚੁੱਕ ਰਿਹਾ ਸੀ। ਜ਼ਿਲ੍ਹਾ ਕਚਹਿਰੀਆਂ ਨੂੰ ਪੜ੍ਹੇ-ਲਿਖੇ ਲੋਕਾਂ ਦੀ ਰੀਸਮ-ਰੀਸ ਆਮ ਲੋਕ ਵੀ ਕੋਰਟ ਕੰਪਲੈਕਸ ਕਹਿਣ ਲੱਗ ਪਏ ਸਨ। ਕੋਰਟ ਕੰਪਲੈਕਸ ਵਿੱਚ ਪ੍ਰਬੰਧਕੀ ਬਲਾਕ ਅਤੇ ਜੁਡੀਸ਼ੀਅਰੀ ਬਲਾਕ ਬਰੋ-ਬਰਾਬਰ ਰਿਟਰੀਟ ਸੈਰੇਮਨੀ ਕਰਨ ਵਾਲੇ ਫੌਜੀਆਂ ਵਾਂਗ ਤਣੇ ਖੜ੍ਹੇ ਸਨ। ਦੋਵਾਂ ਦੇ ਵਿਚਾਲੇ ਦੀ ਭੀੜ ਜਿਹੀ ਲੱਗੀ ਸੀ। ਜਿਸ ਵਿੱਚ ਦੋਵਾਂ ਇਮਾਰਤਾਂ ਨੂੰ ਜੋੜਦੇ ਦੋ ਗੇਟ ਸਨ। ਦੋਵਾਂ ਦੀਆਂ ਮੰਜ਼ਲਾਂ ਤਾਂ ਤਿੰਨ-ਤਿੰਨ ਹੀ ਸਨ, ਪਰ ਆਪਣੀ ਲੰਬਾਈ-ਚੌੜਾਈ ਕਾਰਨ ਪ੍ਰਬੰਧਕੀ ਬਲਾਕ ਵੱਡਾ ਭਰਾ ਅਖਵਾਉਂਦਾ ਸੀ। ਕੋਰਟ ਕੰਪਲੈਕਸ ਛੋਟੀ ਰਾਵਲ ਰੋਡ 'ਤੇ ਸੀ। ਬੱਸ ਸਟੈਂਡ ਤੋਂ ਟੇਢਾ-ਮੇਢਾ ਰਾਹ ਛੋਟੀ ਰਾਵਲ ਵਿੱਚ ਦੀ ਖਿਆਲੇ ਨੂੰ ਜਾਂਦਾ ਸੀ। ਕੱਚਾ ਰਾਹ ਪੱਕੀ ਸੜਕ ਬਣ ਗਿਆ ਸੀ, ਜਿਸ ਉੱਪਰ ਦੀ ਭੀਖੀ ਸੁਨਾਮ ਨੂੰ ਜਾਇਆ ਜਾ ਸਕਦਾ ਸੀ। ਬੱਸ ਸਟੈਂਡ ਅਤੇ ਛੋਟੀ ਰਾਵਲ ਦੇ ਵਿਚਾਲੇ ਜਿਹੇ ਸੀ ਕੋਰਟ ਕੰਪਲੈਕਸ, ਜਿਸ ਦੇ ਦੋ ਗੇਟ ਸਨ। ਪਹਿਲਾ ਗੇਟ ਤਹਿਸੀਲ ਦਫ਼ਤਰ ਵਾਲਾ ਸੀ, ਜਿੱਥੇ ਐਸ. ਡੀ. ਐਮ. ਦਫ਼ਤਰ ਸੀ, ਖ਼ਜ਼ਾਨਾ ਦਫ਼ਤਰ ਸੀ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਬੈਠਦੇ ਸਨ, ਟਾਈਪਿਸਟ, ਵਸੀਕਾ ਨਵੀਸ, ਅਸ਼ਟਾਮ ਫੋਰਸ, ਨੋਟਰੀਆਂ ਦੇ ਖੋਖੇ ਅੱਡੇ ਸਨ। ਦੂਜੇ ਵੱਡੇ ਗੇਟ ਤੋਂ ਸੜਕ ਕੋਰਟ ਕੰਪਲੈਕਸ ਤੱਕ ਜਾਂਦੀ ਸੀ। ਸੜਕ ਦੇ ਖੱਬੇ ਪਾਸੇ ਬਾਲ ਭਵਨ ਸੀ। ਥੋੜ੍ਹਾ ਅੱਗੇ ਜਾ ਕੇ ਇਹ ਸੜਕ ਸੱਜੇ ਪਾਸੇ ਮੁੜ ਜਾਂਦੀ ਸੀ, ਜਿਸ ਦੇ ਸੱਜੇ ਪਾਸੇ ਖਾਲੀ ਥਾਂ ਪਈ ਸੀ। ਇਸ ਮੈਦਾਨ ਵਿੱਚ ਜਥੇਬੰਦੀਆਂ ਵਾਲੇ ਅਫ਼ਸਰਸ਼ਾਹੀ ਦੇ ਕੰਨਾਂ ਦੇ ਨੇੜੇ ਧਰਨੇ ਰੈਲੀਆਂ ਕਰਨ ਲੱਗੇ ਸਨ। ਇਸ ਥਾਂ ਨੂੰ ਲੋਕ ਧਰਨਾ ਗਰਾਊਂਡ ਹੀ ਕਹਿਣ ਲੱਗ ਪਏ ਸਨ। ਅੱਜ ਸੀਰਤ ਐਕਸ਼ਨ ਕਮੇਟੀ ਨੇ ਪੱਕੇ ਤਲਾਅ ਤੋਂ ਇੱਥੇ ਹੀ ਇਨਸਾਫ਼ ਮਾਰਚ ਲੈ ਕੇ ਆਉਣਾ ਸੀ। ਇੱਥੇ ਕੱਲ੍ਹ ਹੀ ਪੋਲ ਗੱਡ ਕੇ ਟੈਂਟ ਲਾ ਦਿੱਤਾ ਸੀ, ਦਰੀਆਂ ਵਿਛਾ ਦਿੱਤੀਆਂ ਸਨ। ਉਹ ਆਪਣੇ ਜਣੇ ਸਾਰੀ ਤਿਆਰੀ ਕਰਕੇ ਗਏ ਸਨ, ਪਰ ਰਾਤੋ-ਰਾਤ ਪੁਲਿਸ ਟੈਂਟ ਪੁੱਟ ਕੇ ਲੈ ਗਈ ਸੀ। ਹੁਣ ਇੱਥੇ ਚਾਰ-ਪੰਜ ਅੱਧ-ਵਿਛੀਆਂ ਦਰੀਆਂ ਪਈਆਂ ਸਨ, ਜਿਨ੍ਹਾਂ ਉੱਪਰ ਦਸ-ਪੰਦਰਾਂ ਥੱਕੇ ਜਿਹੇ ਪੁਲਿਸ ਮੁਲਾਜ਼ਮ ਖੜ੍ਹੇ ਸਨ। ਕੋਈ-ਕੋਈ ਬੈਠਾ ਸੀ। ਪੱਕੇ ਤਲਾਅ ਵਿੱਚ ਪੰਜਾਹ-ਸੱਠ ਬੰਦੇ ਬੈਠੇ ਸਨ। ਐਕਸ਼ਨ ਕਮੇਟੀ ਦਾ ਕੋਈ ਵੀ ਆਗੂ ਨਹੀਂ ਸੀ ਦਿਸਦਾ। ਇਨਸਾਫ਼ ਮਾਰਚ ਲਈ ਇੱਕ ਰਿਕਸ਼ਾ ਤੇ ਇੱਕ ਜੀਪ ਆ ਖੜ੍ਹੇ ਸਨ, ਜਿਨ੍ਹਾਂ 'ਤੇ ਸਪੀਕਰ ਫਿੱਟ ਕੀਤੇ ਹੋਏ ਸਨ। ਲਾਲ ਚੰਦ ਨੀਵੀਂ ਪਾਈ ਬੈਠਾ ਸੀ। ਉਸ ਦੇ ਆਸ-ਪਾਸ ਟੁੱਟਵੀਆਂ ਤੇ ਠੰਡੀਆਂ-ਠੰਡੀਆਂ ਗੱਲਾਂ ਹੋ ਰਹੀਆਂ ਸਨ। ਹੋਊ ਇਨਸਾਫ਼ ਮਾਰਚ? ਹੋਵੇਗਾ ਹੀ, ਜਦੋਂ ਐਨੀ ਤਿਆਰੀ ਐ। ਪੁਲਿਸ ਦੀ ਵੀ ਪੂਰੀ ਤਿਆਰੀ ਐ। ਆਈ ਮੀਨ ਮਾਰਚ ਰੋਕਣ ਦੀ। ਐਕਸ਼ਨ ਕਮੇਟੀ ਦੀ ਵੀ ਫੁੱਲ ਬਟਾ ਫੁੱਲ ਤਿਆਰੀ ਐ। ਮੈਂ ਪਿੰਡੋਂ ਆਇਆਂ, ਰਮਦਿੱਤੇ ਆਲੀਆਂ ਕੈਂਚੀਆਂ 'ਤੇ ਵੱਡਾ ਨਾਕਾ ਲੱਗਿਆ। ਮੇਰਾ ਭਤੀਜਾ ਏ ਐਸ ਆਈ ਐ, ਉਹਨੇ ਦੱਸਿਆ ਇਹੋ ਜਿਹੇ ਛੇ ਨਾਕੇ ਲੱਗੇ ਨੇ ਲੱਗਦਾ ਬਾਹਰੋਂ ਨਹੀਂ ਆਉਣ ਦਿੰਦੇ। ਬੰਦੇ ਤਾਂ ਆਉਣਗੇ, ਤੁਸੀਂ ਵੇਖ ਲਿਓ। ਜੱਜ ਦੇ ਪੇਸ਼ੀ ਤੋਂ ਪਹਿਲਾਂ ਕੋਰਟ ਕੰਪਲੈਕਸ ਭਰ ਜੂਗਾ। ਲਾਲ ਚੰਦ ਖਾਲੀ-ਖਾਲੀ ਅੱਖਾਂ ਨਾਲ ਸੁਣ ਰਿਹਾ ਸੀ ਅਤੇ ਕੰਨਾਂ ਦਾ ਸਾਰਾ ਜ਼ੋਰ ਲਾ ਕੇ ਵੇਖ ਰਿਹਾ ਸੀ। ਨਿਆਂਮੂਰਤੀ ਸੀਰਤ ਵਾਲੀ ਫਾਈਲ ਖੋਲ੍ਹੀ ਬੈਠਾ ਸੋਚ ਰਿਹਾ ਸੀ ਕਿ ਅਰਦਲੀ ਚਿੱਟ ਲੈ ਆਇਆ। ਉਹ ਚਿੱਟ ਪੜ੍ਹੀ, Senior Advocate Nirvair Singh Sekhon, legal adviser Robin and others. ਉਸਨੇ ਵਕੀਲ ਨੂੰ ਰਿਟਾਇਰਿੰਗ ਰੂਮ 'ਚ ਹੀ ਸੱਦ ਲਿਆ। ਐਡਵੋਕੇਟ ਸੇਖੋਂ ਇਕੱਲਾ ਨਾ ਆਇਆ, ਉਸ ਨਾਲ ਬਾਰ ਦੇ ਪ੍ਰਧਾਨ ਸਮੇਤ ਤਿੰਨ-ਚਾਰ ਹੋਰ ਵਕੀਲ ਅੰਦਰ ਲੰਘ ਆਏ। ਖੜ੍ਹੇ-ਖੜ੍ਹੇ ਹੀ ਬੋਲਣ ਲੱਗੇ, ਸਰ, ਕਿਸਾਨ ਯੂਨੀਅਨ ਵਾਲੇ ਝੰਡਿਆਂ ਵਾਲੀਆਂ ਸੋਟੀਆਂ, ਬਰਛੇ ਲਈ ਫਿਰਦੇ ਨੇ। ਉਹ ਕੋਰਟ ਕੰਪਲੈਕਸ ਘੇਰ ਰਹੇ ਨੇ। ਇਸ ਤਰ੍ਹਾਂ ਦਬਾਅ ਅਧੀਨ ਨਿਆਂ ਨਹੀਂ ਹੋਵੇਗਾ ਸਰ। ਅਸੀਂ ਪ੍ਰੋਟੈਸਟ ਕਰਨ ਆਏ ਆਂ। ਕੇਸ ਖਾਰਜ ਕਰੋ ਜਾਂ ਡੇਟ ਪਾਓ। ਸੇਖੋਂ ਸਾਹਬ, ਬੈਠੋ, ਪਾਣੀ ਪੀਓ। ਮੈਂ ਐਡਵੋਕੇਟ ਪੌਲ ਨੂੰ ਸੱਦਦਾਂ। ਬੈਠਣਾ ਨਹੀਂ ਸਰ, ਅਸੀਂ ਆਪਣੀ ਗੱਲ ਕਹਿਣੀ ਸੀ, ਕਹਿ ਦਿੱਤੀ। ਉਹ ਜਿਵੇਂ ਤਾਰ ਵਿੱਚ ਆਏ ਕਰੰਟ ਵਾਂਗ ਆਏ ਸਨ, ਉਵੇਂ ਮੁੜ ਗਏ। ਕੁਝ ਸਮੇਂ ਬਾਅਦ ਇੰਦਰਪਾਲ ਤੇ ਮਨਦੀਪ ਰਿਟਾਇਰਿੰਗ ਰੂਮ ਵਿੱਚ ਬੈਠੇ ਆਖ ਰਹੇ ਸਨ, ਸਰ, ਪ੍ਰੋਟੈਸਟ ਕਰਨਾ ਸਾਡਾ ਡੈਮੋਕਰੇਟਿਕ ਰਾਈਟ ਐ। ਪ੍ਰੋਟੈਸਟ ਪੀਸਫੁੱਲ ਰਹੇਗਾ। It is sure. Paul ਸਾਹਬ, ਉਹਨਾਂ ਨੂੰ ਕਹੋ ਸੋਟੀਆਂ ਵਾਲੇ ਫਲੈਗ ਨਾ ਲੈ ਕੇ ਆਉਣ। Okay sir. ਦੋਵੇਂ ਵਕੀਲ ਉੱਠ ਆਏ। ਇੱਧਰ ਕੁਝ ਪਲਾਂ ਵਿੱਚ ਹੀ ਕੋਰਟ ਕੰਪਲੈਕਸ ਛਾਉਣੀ ਬਣ ਗਿਆ ਸੀ। ਦੋਵੇਂ ਗੇਟ ਬੰਦ ਕਰਕੇ ਗਾਰਦ ਲਾ ਦਿੱਤੀ। ਚੱਪੇ-ਚੱਪੇ 'ਤੇ ਪੁਲਿਸ ਤਾਇਨਾਤ ਕਰ ਦਿੱਤੀ। ਕੋਰਟ ਕੰਪਲੈਕਸ ਦੇ ਨਾਲ ਲੱਗਦੀਆਂ ਗਲੀਆਂ ਧਾਲੀਵਾਲ ਸਟਰੀਟ ਅਤੇ ਰੋਮਾਣਾ ਸਟਰੀਟ ਵਿੱਚ ਵੀ ਪੁਲਿਸ ਤਾਇਨਾਤ ਸੀ। ਸ਼ਹਿਰ ਦੇ ਬਾਹਰੋਂ ਵੀ ਖ਼ਬਰਾਂ ਆਉਣ ਲੱਗੀਆਂ ਸਨ। ਨਾਕਿਆਂ ਤੋਂ ਕਈ ਲਾਈਵ ਵੀਡੀਓਜ਼ ਸੋਸ਼ਲ ਮੀਡੀਆ 'ਤੇ ਘੁੰਮ ਰਹੀਆਂ ਸਨ।
ਰਾਵਲ ਦੇ ਬਾਹਰ-ਬਾਰ ਸੱਤਾਂ ਨਾਕਿਆਂ 'ਤੇ ਮਰਦ, ਔਰਤਾਂ, ਕਿਸਾਨਾਂ, ਮਜ਼ਦੂਰਾਂ ਦੇ ਵਾਹਨ ਰੋਕ ਲਏ ਸਨ। ਯੂਨੀਅਨਾਂ ਦੇ ਕਾਰਕੁਨ ਅਤੇ ਆਮ ਪੇਂਡੂ ਉੱਥੇ ਹੀ ਬੈਠ ਗਏ ਸਨ। ਆਵਾਜਾਈ ਬੰਦ ਕਰ ਦਿੱਤੀ ਸੀ। ਬੱਸਾਂ ਨਾਕਿਆਂ 'ਤੇ ਸਵਾਰੀਆਂ ਲਾਹੁਣ-ਚੜ੍ਹਾਉਣ ਲੱਗੀਆਂ ਸਨ। ਕਾਰਾਂ, ਮੋਟਰਸਾਈਕਲ ਤੇ ਹੋਰ ਵਾਹਨ ਜਾਮ ਵਿੱਚ ਫਸ ਗਏ ਸਨ। ਪੱਕੇ ਤਲਾਅ ਦੇ ਇੱਕ ਧਰਨੇ ਜਿੱਡੇ ਛੇ ਧਰਨੇ ਰਾਵਲ ਦੇ ਆਸੇ-ਪਾਸੇ ਲੱਗ ਗਏ ਸਨ। ਆਗੂਆਂ ਨੇ ਇਹ ਐਲਾਨ ਕਰ ਦਿੱਤਾ ਕਿ ਇਹ ਧਰਨੇ ਅਣਮਿੱਥੇ ਸਮੇਂ ਲਈ ਦਿਨ-ਰਾਤ ਚੱਲਣਗੇ। ਇੱਧਰ ਕੋਰਟ ਕੰਪਲੈਕਸ ਵਿੱਚ ਤਣਾਅ ਭਰੀ ਖਾਮੋਸ਼ੀ ਸੀ। ਹਰੇਕ ਚਿਹਰੇ 'ਤੇ ਫਿਕਰ ਅਤੇ ਸਹਿਮ ਦੇ ਭਾਵ ਸਨ। ਨਿਆਂਮੂਰਤੀ ਨੇ ਸੀਰਤ ਵਾਲੇ ਕੇਸ ਨੂੰ ਛੱਡ ਕੇ ਸਾਰੇ ਕੇਸ ਭੁਗਤਾ ਦਿੱਤੇ। ਜਲਦੀ-ਜਲਦੀ ਅਗਲੀਆਂ ਤਾਰੀਖਾਂ ਦੇ ਦਿੱਤੀਆਂ। ਦੁਪਹਿਰ ਦੇ ਬਾਰਾਂ ਵਜੇ ਜੱਜ ਪੁਰੀ ਫਿਰ ਆਪਣੀ ਕੁਰਸੀ 'ਤੇ ਆ ਬੈਠਾ। ਅਰਦਲੀ ਨੂੰ ਹੁਕਮ ਦਿੱਤਾ। ਖਾਕੀ ਵਰਦੀ ਵਾਲੇ ਅਰਦਲੀ ਨੇ ਬੜੇ ਰਿਹਾਅ ਨਾਲ ਆਵਾਜ਼ ਲਗਾਈ। "ਸੀਰਤ ਐਂਡ ਅਦਰਜ਼ ਹਾਜ਼ਰ ਹੋ ਬਈ।" ਠੀਕ ਉਸ ਸਮੇਂ ਹੀ ਐਕਸ਼ਨ ਕਮੇਟੀ ਆਗੂ ਲਖਬੀਰ ਸਿੰਘ ਸੰਧੂਕੇ ਦੀ ਅਗਵਾਈ ਵਿੱਚ ਕਿਸਾਨ ਯੂਨੀਅਨ ਦੇ ਪੱਚੀ-ਤੀਹ ਮੈਂਬਰ ਗੇਟ ਖੋਲ੍ਹਣ ਲਈ ਪੁਲਿਸ ਇੰਸਪੈਕਟਰ ਨਾਲ ਬਹਿਸਣ ਲੱਗੇ। ਵਰਕਰ ਗੇਟ ਖੋਲ੍ਹਣ ਲਈ ਅੱਗੇ ਵਧਦੇ, ਪੁਲਿਸ ਧੱਕ ਕੇ ਪਿੱਛੇ ਲੈ ਜਾਂਦੀ। ਵਰਕਰ ਫੇਰ ਧੁੱਸ ਦੇ ਕੇ ਗੇਟ ਤੱਕ ਪੁੱਜ ਜਾਂਦੇ। ਪੁਲਿਸ ਵਾਲੇ ਟੇਢੀਆਂ ਡਾਂਗਾਂ ਅੱਗੇ ਕਰਕੇ ਉਹਨਾਂ ਨੂੰ ਫੇਰ ਪਿੱਛੇ ਧੱਕ ਦਿੰਦੇ। ਇੰਨੇ ਨੂੰ ਦੀਪਕ ਪੰਜਾਹ-ਸੱਠ ਪ੍ਰਦਰਸ਼ਨਕਾਰੀਆਂ ਸਮੇਤ ਆ ਪ੍ਰਗਟ ਹੋਇਆ। ਉਸ ਦੋਵੇਂ ਬਾਹਾਂ ਖੜ੍ਹੀਆਂ ਕਰਕੇ ਨਾਅਰਾ ਮਾਰਿਆ, "ਜੋ ਹਮ ਸੇ ਟਕਰਾਏਗਾ।" ਆਵਾਜ਼ਾਂ ਗੂੰਜੀਆਂ, "ਚੂਰ-ਚੂਰ ਹੋ ਜਾਏਗਾ।" ਵਰਕਰ ਫਿਰ ਧੁਰਲੀ ਮਾਰ ਕੇ ਗੇਟ ਵੱਲ ਲਪਕੇ। ਦੀਪਕ ਨੇ ਛੋਟਾ ਹਾਥੀ ਧਾਲੀਵਾਲ ਸਟਰੀਟ ਵਿੱਚ ਵਾੜ ਦਿੱਤਾ। ਦੂਜੇ ਪਾਸੇ ਗੁਰਮੀਤ ਦੇ ਪਿੱਛੇ ਭੱਜਦੇ ਵਰਕਰ ਰੋਮਾਣਾ ਸਟਰੀਟ ਵਿੱਚ ਧੁੱਸ ਦੇ ਕੇ ਦਾਖ਼ਲ ਹੋ ਗਏ। ਸੜਕ ਵਾਲੇ ਪਾਸਿਓਂ ਦੋਵਾਂ ਗਲੀਆਂ ਵਿੱਚ ਦੀ ਸੈਂਕੜਿਆਂ ਦੀ ਗਿਣਤੀ ਵਿੱਚ ਲੋਕ, ਵਰਕਰ, ਸੰਘਰਸ਼ਕਾਰੀ, ਮਰਦ, ਔਰਤਾਂ ਭਭੂਕੇ ਮਾਰ-ਮਾਰ ਲਮਕ ਕੇ ਪੰਜ-ਛੇ ਫੁੱਟ ਉੱਚੀਆਂ ਕੰਧਾਂ 'ਤੇ ਚੜ੍ਹਦੇ ਤੇ ਅੰਦਰਲੇ ਪਾਸੇ ਛਾਲ ਮਾਰ ਦਿੰਦੇ। ਉੱਥੋਂ ਸ਼ੂਟ ਵੱਟਦੇ ਧਰਨੇ ਵਾਲੀ ਥਾਂ ਜਾ ਪੁੱਜਦੇ। ਇੱਕ ਦੋ ਥਾਵਾਂ ਤੋਂ ਲੋਕਾਂ ਨੇ ਕਚਹਿਰੀਆਂ ਦੀ ਕੰਧ ਵੀ ਢਾਹ ਦਿੱਤੀ। ਮੀਂਹ ਦੇ ਛਰਾਟੇ ਵਾਂਗ, ਬਿਜਲੀ ਦੇ ਕਰੰਟ ਵਾਂਗ, ਆਤਿਸ਼ਬਾਜ਼ੀ ਜਿੰਨੀ ਤੇਜ਼ੀ ਨਾਲ ਅਸਮਾਨੀ ਬਿਜਲੀ ਜਿਹੀ ਗੜਗੜਾਹਟ ਪਾਉਂਦੇ ਲੋਕ ਧਰਨੇ ਵਾਲੀ ਥਾਂ 'ਤੇ ਇਕੱਠੇ ਹੋ ਗਏ ਤੇ ਨਾਅਰਿਆਂ ਨਾਲ ਅਸਮਾਨ ਤੱਕ ਗੂੰਜਾਂ ਪਾ ਦਿੱਤੀਆਂ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਸਰਕਾਰੇ ਤੇਰੇ ਕੰਮ ਨਿਕੰਮੇ, ਆਹ ਵੇਖ ਲਓ ਯੋਧੇ ਜੰਮੇ। ਹਮ ਕਿਆ ਚਾਹਤੇ ਹੈਂ? ਇਨਸਾਫ਼, ਇਨਸਾਫ਼ ਕੇ ਆਗੇ ਝੁਕਨਾ ਪੜੇਗਾ। ਜੀਆਂਗੇ ਜਾਂ ਮਰਾਂਗੇ, ਹੱਕਾਂ ਦੀ ਰਾਖੀ ਕਰਾਂਗੇ। ਲੋਕ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਲੋਕਾਂ ਦਾ ਜੋਸ਼ ਤੇ ਗਿਣਤੀ ਵਧਦੀ ਜਾਂਦੀ ਸੀ ਕਿ ਜੱਜ ਦਾ ਫ਼ੈਸਲਾ ਆ ਗਿਆ। ਲੜਕੀ ਨੂੰ ਮਾਪਿਆਂ ਦੇ ਹਵਾਲੇ ਕੀਤਾ ਜਾਂਦਾ ਹੈ। ਉਸ ਤੋਂ ਪਹਿਲਾਂ ਤਿੰਨ ਡਾਕਟਰਾਂ ਦੇ ਪੈਨਲ ਵੱਲੋਂ ਲੜਕੀ ਦਾ ਮੈਡੀਕਲ ਚੈੱਕਅਪ ਕੀਤਾ ਜਾਵੇਗਾ। ਕਚਹਿਰੀਆਂ ਵਿਚਲੇ ਧਰਨੇ ਅਤੇ ਨਾਕਿਆਂ ਵਾਲੇ ਧਰਨਿਆਂ ਵਿੱਚ ਜੇਤੂ ਨਾਅਰੇ ਗੂੰਜਣ ਲੱਗੇ। ਨਾਅਰਿਆਂ, ਜੈਕਾਰਿਆਂ ਦੀ ਗੂੰਜ ਚੰਡੀਗੜ੍ਹ ਤੱਕ ਜਾ ਪੁੱਜੀ। ਰੌਬਿਨ ਕੇ ਘਰ ਅੰਦਰ ਤਣੇ ਖੜ੍ਹੇ ਪਾਮ ਟਰੀ ਥਰ-ਥਰ ਕੰਬਣ ਲੱਗੇ। ਫ਼ੈਸਲੇ ਤੋਂ ਤੀਜੇ ਦਿਨ ਐਕਸ਼ਨ ਕਮੇਟੀ ਦੇ ਆਗੂ ਟੀਮ ਸਿਰ ਜੋੜੀ ਬੈਠੀ ਸੀ। ਫ਼ੈਸਲੇ ਨਾਲ ਉਹ ਹੌਸਲੇ ਵਿੱਚ ਸਨ। ਸੰਘਰਸ਼ਸ਼ੀਲ ਧਿਰਾਂ ਦੇ ਹੌਸਲੇ ਹੋਰ ਬੁਲੰਦ ਕਰਨ ਲਈ, ਜਿੱਤ ਵਿੱਚ ਨਿਸ਼ਚਾ ਦ੍ਰਿੜ੍ਹ ਕਰਨ ਲਈ ਸੋਲ੍ਹਾਂ ਨਵੰਬਰ ਦੀ ਜੇਤੂ ਰੈਲੀ ਰੱਖ ਦਿੱਤੀ। ਸੁਰਮੇਲ ਮੈਡਮ, ਪਵਨਪ੍ਰੀਤ ਤੇ ਇੰਦਰਪਾਲ ਦੀ ਡਿਊਟੀ ਲਾ ਦਿੱਤੀ ਕਿ ਉਹ ਸੀਰਤ ਦੇ ਪਰਿਵਾਰ ਨੂੰ ਮਿਲਣਗੇ ਅਤੇ ਸੀਰਤ ਨੂੰ ਜੇਤੂ ਰੈਲੀ ਵਿੱਚ ਲੈ ਕੇ ਆਉਣਗੇ। ਉਹ ਤਿੰਨੇ ਮੀਟਿੰਗ ਖ਼ਤਮ ਕਰਕੇ ਸੀਰਤ ਕੇ ਘਰ ਨੂੰ ਚੱਲ ਪਏ। ਸੀਰਤ ਕੇ ਘਰੇ ਦੁੱਖਾਂ-ਸੁੱਖਾਂ ਦਾ ਮਿਸ਼ਰਣ ਬਣੀ ਖ਼ਾਮੋਸ਼ੀ ਸੀ। ਘਰ ਦੇ ਜੀਆਂ ਦੇ ਬੁੱਲ੍ਹ ਫਰਕ ਰਹੇ ਸਨ, ਪਰ ਆਵਾਜ਼ ਨਹੀਂ ਸੀ। ਦਿਲਾਂ ਵਿੱਚ ਜਜ਼ਬਿਆਂ ਦਾ ਜਵਾਰ-ਭਾਟਾ ਸੀ। ਸੋਚਾਂ ਦੀਆਂ ਛੱਲਾਂ ਸਨ। ਬੇਚੈਨੀ ਦਾ ਗੜਗੜਾਹਟ ਸੀ। ਅੰਦਰ ਬਣਦੀਆਂ ਆਵਾਜ਼ਾਂ ਦੀ ਗੂੰਜ ਸੀ। ਅੰਦਰਲਾ ਮਨੀ ਰਾਮ ਚੰਘਿਆੜਾਂ ਮਾਰਦਾ ਸੀ। ਚੀਕਾਂ ਵੱਜਦੀਆਂ ਸਨ, ਲੇਰਾਂ ਨਿਕਲਦੀਆਂ ਸਨ, ਭੁੱਬਾਂ ਵੱਜਦੀਆਂ ਸਨ। ਮਨ ਲਲਕਾਰਾ ਮਾਰਨ ਨੂੰ ਵੀ ਕਰਦਾ ਸੀ। ਚੀਕ ਨੂੰ ਬੁਲਬੁਲੀ ਬਣਾਉਣ ਨੂੰ ਜੀਅ ਵੀ ਕਰਦਾ ਸੀ, ਪਰ ਬੁੱਲ੍ਹ ਫਰਕ ਕੇ ਰਹਿ ਜਾਂਦੇ ਸਨ। ਹਸਪਤਾਲ ਚੈੱਕਅਪ ਕਰਾ ਕੇ ਘਰ ਆਈ ਸੀਰਤ ਚੁਬਾਰੇ 'ਚੋਂ ਨਹੀਂ ਸੀ ਉਤਰੀ। ਹੇਠਾਂ ਆਉਂਦੀ, ਆਪਣੇ ਕਮਰੇ ਜਾਂ ਅੰਦਰਲੇ ਡਰਾਇੰਗ ਰੂਮ 'ਚ ਜਾਂਦੀ ਨੂੰ ਉਸ ਨੂੰ ਡਰ ਲੱਗਦਾ ਸੀ। ਬਾਹਰਲਾ ਵਿਹੜਾ ਖਾਣ ਨੂੰ ਆਉਂਦਾ ਸੀ। ਪੌੜੀਆਂ ਨੂੰ ਵੇਖ ਉਸ ਦੀ ਕੰਗਰੋੜ ਸੁੰਨ ਹੋ ਜਾਂਦੀ। ਰੀੜ੍ਹ ਦੀ ਹੱਡੀ ਵਿੱਚ ਚੀਸਾਂ ਪੈਣ ਲੱਗਦੀਆਂ ਸਨ। ਸਾਰਾ ਟੱਬਰ ਜ਼ੋਰ ਲਾ ਥੱਕਿਆ ਸੀ। ਉਹ ਹੇਠਾਂ ਨਹੀਂ ਸੀ ਆਈ। ਸਨੇਹ ਪਰਛਾਵੇਂ ਵਾਂਗ ਉਸ ਦੇ ਨਾਲ ਰਹਿੰਦੀ। ਉਹ ਪਹਿਲਾਂ ਵਾਂਗ ਸਨੇਹ ਤੋਂ ਦੂਰ-ਦੂਰ ਨਾ ਭੱਜਦੀ। ਪਹਿਲਾਂ ਵਾਲੀ ਸੀਰਤ ਤਾਂ ਉਹ ਹੈ ਹੀ ਨਹੀਂ ਸੀ। ਉਸ ਦੇ ਅੰਦਰੋਂ ਰੋਣ ਨਿਕਲਦਾ, ਪਰ ਉਹ ਰੋਂਦੀ ਨਾ। ਹਾਸਿਆਂ ਵਾਲਾ ਖੂਹ ਤਾਂ ਜਿਵੇਂ ਖਾਲੀ ਹੋ ਗਿਆ ਸੀ। ਮਨ ਡਰਦਾ ਤਾਂ ਸੀ, ਪਰ ਦਿਲ ਕਰੜਾ ਹੋਰ ਕਰੜਾ ਹੋਈ ਜਾਂਦਾ ਸੀ। ਉਹਦੇ ਅੰਦਰ ਭਾਂਬੜ ਬਲਦੇ, ਲਾਟਾਂ ਨਿਕਲਦੀਆਂ, ਪਰ ਬਾਹਰ ਨਾ ਦਿਸਦੀਆਂ। ਵੇਖਣ ਨੂੰ ਸੀਰਤ ਦੇ ਚਿਹਰੇ ਦਾ ਸੇਕ ਤਾਂ ਦਿਸਦਾ, ਪਰ ਅੰਦਰਲੀ ਅੱਗ ਨਾ ਦਿਸਦੀ। ਇਹੀ ਧੂਣੀ ਘਰ ਦੇ ਹਰੇਕ ਜੀਅ ਦੇ ਅੰਦਰ ਧੁਖ ਰਹੀ ਸੀ, ਪਰ ਲਾਂਬੂ ਲੱਗੇ ਨਹੀਂ ਸਨ ਦਿਸਦੇ ਪਏ। ਘਰ ਵਿੱਚ ਖ਼ਾਮੋਸ਼ੀ ਅਤੇ ਹਾਹਾਕਾਰ ਦਾ ਯੁੱਧ ਚੱਲ ਰਿਹਾ ਸੀ। ਪਿਛਲੇ ਅਠਤਾਲੀ ਘੰਟਿਆਂ ਤੋਂ ਘਰ ਛਾਈ ਕਾਲਸ ਕੁਝ ਘਟੀ ਸੀ। ਧੁੰਦ ਕੁਝ ਛਟੀ ਸੀ। ਗਰਦ-ਗੁਬਾਰ ਕੁਝ ਬੈਠੀ ਸੀ। ਮਨਾਂ ਦਾ ਕੂੜਾ-ਕਰਕਟ ਬਾਹਰ ਨਿਕਲਿਆ ਸੀ। ਸਾਫ਼-ਸਫ਼ਾਈ ਅੰਦਰ ਆਈ ਸੀ। ਕੰਮ ਵਾਲੀ ਆਂਟੀ ਆਪਣੀਆਂ ਦੋਵੇਂ ਧੀਆਂ ਤੇ ਛੋਟੇ ਮੁੰਡੇ ਨੂੰ ਨਾਲ ਲੈ ਕੇ ਘਰ ਦਾ ਕੋਨਾ-ਕੋਨਾ ਸੁੰਬਰ ਰਹੀ ਸੀ। ਕਚਰਾ ਇਕੱਠਾ ਕਰਕੇ ਬਾਹਰ ਸੁੱਟ ਆਈ ਸੀ। ਪਲਾਸਟਿਕ ਦੀ ਵੱਡੀ ਪਾਈਪ ਲਾ ਕੇ ਪਾਣੀ ਦੀਆਂ ਬਾਲਟੀਆਂ ਡੋਲ੍ਹ-ਡੋਲ੍ਹ ਕੇ ਕਮਰੇ ਤੇ ਵਿਹੜਾ ਧੋ ਦਿੱਤਾ ਸੀ।
ਫਰਨੈਲ ਪਾ ਕੇ ਪੋਚੇ ਲਾ ਦਿੱਤੇ ਸਨ। ਹਰੇਕ ਕਮਰੇ ਦੇ ਇੱਕ-ਇੱਕ ਪਲੱਗ ਵਿੱਚ ਆਲ ਆਊਟ ਫਸਾ ਦਿੱਤਾ ਸੀ। ਕਾਲਾ ਹਿੱਟ ਛਿੜਕ ਦਿੱਤਾ ਸੀ। ਗੱਦੇ-ਗੱਦੀਆਂ ਨੂੰ ਧੁੱਪ ਲਵਾ ਕੇ ਫਿਰ ਵਿਛਾ ਦਿੱਤੇ ਸਨ। ਚਾਦਰਾਂ, ਸਿਰਹਾਣਿਆਂ ਦੇ ਕਵਰ, ਖੇਸ, ਕੰਬਲ ਧੋਤੇ ਹੋਏ ਧਰ ਦਿੱਤੇ ਸਨ। ਸੋਫੇ, ਮੇਜ਼, ਕੁਰਸੀਆਂ ਥਾਂ ਸਿਰ ਧਰ ਕੇ ਪੂੰਝ ਦਿੱਤੇ ਸਨ। ਘਰ 'ਤੇ ਛਾਈ ਮੁਰਦੇ ਹਾਣੀ ਹਟ ਕੇ ਨਿਖਾਰ ਆ ਰਿਹਾ ਸੀ। ਰਸੋਈ ਵਿੱਚ ਵੀ ਬਹੁਤ ਕੁਝ ਚਿਰ ਬਾਅਦ ਮਹਿਕ ਉੱਠੀ ਸੀ। ਦਾਲ-ਸਬਜ਼ੀ ਨੂੰ ਲਾਏ ਤੜਕੇ ਦੀ ਮਹਿਕ ਆਈ ਸੀ। ਦਹੀਂ, ਲੱਸੀ, ਅਚਾਰ, ਸਲਾਦ ਦੀ ਖੁਸ਼ਬੂ ਫੈਲ ਰਹੀ ਸੀ। ਤਵੇ 'ਤੇ ਆਪਾ ਸਾੜ ਕੇ ਰੋਟੀ ਬਣੇ ਕਣਕ ਦੇ ਆਟੇ ਦੀ ਸੰਦਲੀ ਵਾਸ਼ਨਾ ਆਈ ਸੀ। ਡਾਈਨਿੰਗ ਟੇਬਲ 'ਤੇ ਸਜਿਆ ਪਿਆ ਭੋਜਨ ਪ੍ਰਦੀਪ, ਪਾਰਵਤੀ, ਲਾਲ ਚੰਦ, ਸਨੇਹ ਨੂੰ ਸੁਆਦ ਨਹੀਂ ਲੱਗਿਆ ਸੀ। ਉਹਨਾਂ ਚਟਖਾਰੇ ਲੈ-ਲੈ, ਉਂਗਲਾਂ ਚੱਟ-ਚੱਟ ਲੰਚ ਨਹੀਂ ਸੀ ਕੀਤਾ, ਬੱਸ ਨਿਗਲ ਲਿਆ ਸੀ। ਸੁਆਦੀ ਖਾਣਿਆਂ ਦੇ ਖਾਣ ਵੇਲੇ ਨਿਕਲਣ ਵਾਲਾ ਲੇਸਦਾਰ ਰਸ ਉਹਨਾਂ ਦੇ ਮੂੰਹਾਂ ਵਿੱਚੋਂ ਨਹੀਂ ਸੀ ਨਿਕਲਿਆ ਤੇ ਨਾ ਹੀ ਜੀਭ 'ਤੇ ਸੈੱਲ ਸੁਆਦ-ਸੁਆਦ ਹੋਏ ਸਨ। ਸੀਰਤ ਨੇ ਚੁਬਾਰੇ 'ਚ ਗਿਆ ਥਾਲ ਵਾਪਸ ਮੋੜ ਦਿੱਤਾ। ਸੰਤੋਸ਼ ਦੇ ਮੂੰਹ ਵਿੱਚ ਅਜੇ ਆਖ਼ਰੀ ਬੁਰਕੀ ਹੀ ਸੀ ਕਿ ਘੰਟੀ ਵੱਜ ਗਈ। ਬੁਰਕੀ ਉਸਦੀ ਮੂੰਹ ਵਿੱਚ ਫੁੱਲ ਗਈ। ਉਸ ਭੱਜਦਿਆਂ ਵਾਂਗ ਜਾ ਕੇ ਗੇਟ ਖੋਲ੍ਹਿਆ। ਬਾਹਰ ਗੇਟ 'ਤੇ ਸੁਰਮੇਲ, ਪਵਨਪ੍ਰੀਤ ਤੇ ਇੰਦਰਪਾਲ ਖੜ੍ਹੇ ਸਨ। ਸੰਤੋਸ਼ ਉਹਨਾਂ ਨੂੰ ਬਾਹਰਲੀ ਬੈਠਕ ਵਿੱਚ ਲੈ ਗਈ। ਇੱਕ-ਇੱਕ ਕਰਕੇ ਸਾਰਾ ਹੀ ਟੱਬਰ ਉੱਥੇ ਆ ਗਿਆ। ਬਾਹਰਲੀ ਬੈਠਕ ਵਿੱਚ ਜਦੋਂ ਬਾਹਰਲਾ ਚਾਨਣ ਆਉਣੋਂ ਹਟ ਗਿਆ ਤਾਂ ਉਹ ਤਿੰਨੇ ਜਣੇ ਲਈ ਉੱਠ ਖੜ੍ਹੇ ਹੋਏ। ਬਾਹਰ ਅਜੇ ਰੌਸ਼ਨੀ ਸੀ। ਸੀਰਤ ਇੰਦਰਪਾਲ ਦੇ ਨੇੜੇ ਹੋ, ਜਮਾਂ ਬੁੱਕਲ 'ਚ ਆਉਣ ਵਾਂਗ ਹੋ ਕੇ ਕਹਿਣ ਲੱਗੀ, "ਹਾਂ ਅੰਕਲ, ਮੈਂ ਆਵਾਂਗੀ ਜੇਤੂ ਰੈਲੀ 'ਚ, ਪਰ ਸਪੀਚ ਨਹੀਂ ਕਰ ਸਕਦੀ।" "ਬੇਟਾ, ਤੂੰ ਲਿਖ ਲਿਆਈਂ, ਲਿਖ ਕੇ ਪੜ੍ਹ ਦੇਈਂ।" "ਪਰ ਅੰਕਲ, ਮੈਂ ਤਾਂ ਅੰਗਰੇਜ਼ੀ ਵਿੱਚ ਹੀ ਲਿਖ ਸਕਦੀ ਹਾਂ।" "ਕੋਈ ਗੱਲ ਨਹੀਂ ਬੇਟਾ, ਤੂੰ ਅੰਗਰੇਜ਼ੀ ਵਿੱਚ ਹੀ ਪੜ੍ਹ ਦੇਈਂ। ਅਸੀਂ ਕੋਈ ਜਣਾ ਟਰਾਂਸਲੇਟ ਕਰ ਦਿਆਂਗੇ। ਪਰ ਪੁੱਤਰਾ, ਮਾਈਕ ਦੇ ਸਾਹਮਣੇ ਜ਼ਰੂਰ ਆਈਂ।" "Okay uncle." Inderpal ਦੇ ਅੰਦਰੋਂ ਮੋਹ ਦੀ ਤਰੰਗ ਉੱਠੀ। ਉਸ ਸੀਰਤ ਨੂੰ ਬੁੱਕਲ ਵਿੱਚ ਲੈ ਲਿਆ। ਆਪਣਾ ਸਮਾਰਟਫੋਨ ਕੱਢ ਕੇ ਸਨੇਹ ਨੂੰ ਫੜਾਉਂਦਿਆਂ ਬੋਲਿਆ, "ਸਨੇਹ, ਸਾਡੀ ਫੋਟੋ ਖਿੱਚ, ਮੇਰੀ ਤੇ ਸੀਰਤ ਦੀ, ਫੇਸਬੁੱਕ 'ਤੇ ਪਾਵਾਂਗੇ।" ਰੌਬਨ ਕੀ ਕੋਠੀ ਦੀ ਬਾਹਰਲੀ ਕੰਧ ਨਾਲ ਮੋਟੇ ਡੌਲਿਆਂ ਵਾਲੇ ਬਾਊਂਸਰਾਂ ਵਾਂਗ ਤਣੇ ਖੜ੍ਹੇ ਪਾਮ ਦੇ ਚਾਰੇ ਦਰੱਖਤਾਂ ਵਿੱਚੋਂ ਚੌਥੇ ਦਾ ਹਨੇਰੀ ਨਾਲ ਲਹਿ ਗਿਆ ਟਾਹਣੇ ਦਾ ਖਲੇਪੜ ਅਜੇ ਉਵੇਂ ਜਿਵੇਂ ਗੇਟ 'ਤੇ ਡਿੱਗਿਆ ਪਿਆ ਸੀ। ਸ਼ੈਲਿੰਦਰ ਉੱਦਣ ਦਾ ਸ਼ਰਾਬ ਦੀ ਚੱਕੀ ਝੋਈ ਬੈਠਾ ਸੀ, ਜਿੱਦਣ ਦੀ ਸੀਰਤ ਉਹਦੇ ਮਾਪਿਆਂ ਨੂੰ ਸੌਂਪੀ ਸੀ। ਸੀਰਤ ਬਾਰੇ ਉਹ ਕਹਿੰਦਾ, "ਖੂਹ 'ਚ ਜਾਏ ਚਾਹੇ ਖਾਤੇ 'ਚ, ਆਪਾਂ ਕੀ ਵੜੇਵੇਂ ਲੈਣੇ ਐ।" ਰੌਬਨ ਬਾਰੇ ਉਹ ਆਖਦਾ।
"ਉਹਦਾ ਕੀ ਨੂਣ ਤਿਲਕਦਾ ਜੇਲ੍ਹ 'ਚ? ਉਹ ਉੱਥੇ ਠਾਠ 'ਚ ਐ। ਰੋਟੀ ਹੋਟਲ ਤੋਂ ਜਾਂਦੀ ਐ, ਮੋਬਾਈਲ ਫ਼ੋਨ ਉਹਦੇ ਕੋਲ ਐ, ਜਦੋਂ ਜੀਅ ਕਰਦਾ ਵੀਡੀਓ ਕਾਲ ਕਰ ਲੈਂਦਾ ਜਾਂ ਲਾਈਵ ਹੋ ਜਾਂਦਾ। ਵਿਸਕੀ ਤੱਕ ਅੱਪੜਦੀ ਐ ਉਸ ਕੋਲ।" ਬਹੁਤਾ ਗੁੱਸਾ ਉਹਨੂੰ ਧਰਨੇ ਮੁਜ਼ਾਹਰਿਆਂ 'ਤੇ ਚੜ੍ਹਦਾ। ਉਹ ਐਕਸ਼ਨ ਕਮੇਟੀ 'ਤੇ ਦੰਦ ਪੀਂਹਦਾ, ਗਾਲ੍ਹਾਂ ਕੱਢਦਾ। ਜੱਜ ਵਕੀਲਾਂ 'ਤੇ ਕਚੀਚੀਆਂ ਵੱਟਦਾ। ਉਹ ਪਾਮ ਟਰੀ ਦੇ ਡਿੱਗੇ ਹੋਏ ਖਲੇਪੜ ਕੋਲ ਜਾਂਦਾ ਤੇ ਕਹਿੰਦਾ। "ਇਹਨੂੰ ਉਵੇਂ ਜਿਵੇਂ ਜਿੱਕਰ ਜੋੜ ਕੇ ਹਟੂੰ।" ਭਾਵੇਂ ਬਬਲੀ ਤੇ ਪਾਲੀ ਦੇ ਨਾਮ ਵੀ ਪਰਚੇ ਸਨ, ਪਰ ਉਹ ਘਰ ਹੀ ਸਨ, ਭੱਜੇ ਨਹੀਂ ਸਨ। ਪੁਲਿਸ ਤੋਂ ਲੁਕੇ-ਛਿਪੇ ਵੀ ਨਹੀਂ ਸਨ। ਪੁਲਿਸ ਦਾ ਤਾਂ ਉਹਨਾਂ ਨੂੰ ਡਰ ਹੀ ਕੋਈ ਨਹੀਂ ਸੀ। ਪੁਲਿਸ ਤਾਂ ਉਹਨਾਂ ਦੇ ਘਰ ਦੀ ਸੀ। ਇਸ ਵਕਤ ਵੀ ਬਦਲ ਗਏ ਪੁਲਿਸ ਕਪਤਾਨ ਬਿਕਰਮਪਾਲ ਦੀ ਪ੍ਰਾਈਵੇਟ ਗੱਡੀ ਉਹਨਾਂ ਦੀ ਗੈਰੇਜ ਵਿੱਚ ਖੜ੍ਹੀ ਸੀ। ਬਿਕਰਮ ਆਪ ਘਰ ਦੀ ਉੱਪਰਲੀ ਮੰਜ਼ਿਲ ਵਿੱਚ ਠਾਠਾਂ ਚਾੜ੍ਹੀ ਪੱਗ ਬੰਨ੍ਹ ਰਿਹਾ ਸੀ। "ਓਏ ਪਾਲੀ, ਸ਼ੈਲੀ ਨੇ ਸੁਰਤ ਕੀਤੀ ਐ ਕਿ ਨਹੀਂ? ਰਾਤ ਦੀ ਉੱਤਰੀ ਐ ਉਹਦੀ।" "ਹਾਂ ਜਨਾਬ, ਬਾਈ ਜੀ ਨਹਾ-ਨੁਹਾ ਲਏ, ਲੱਸੀ-ਲੁੱਸੀ ਪਿਆ ਤੀ, ਤਿਆਰ ਨੇ ਉਹ।" "ਤੇ ਮੈਡਮ?" "ਮੈਡਮ ਵੀ ਤਿਆਰ ਐ ਜੀ। ਮੈਨੂੰ ਮੈਡਮ ਨੇ ਹੀ ਭੇਜਿਆ, ਕਹਿੰਦੇ ਬ੍ਰੇਕਫਾਸਟ ਉੱਪਰ ਭੇਜਾਂ ਕਿ ਹੇਠਾਂ ਆਵੋਗੇ?" "ਹੂੰ, ਉੱਪਰ ਹੀ ਭੇਜ ਦੇ। ਨਾਲੇ ਕਹਿ ਮੈਂ ਗੱਲ ਕਰਕੇ ਈ ਜਾਵਾਂਗਾ। ਰਾਤ ਤਾਂ ਸ਼ੈਲੀ ਨੇ ਕੰਮ ਖ਼ਰਾਬ ਕਰਤਾ, ਕੰਜਰ ਦਾ ਸ਼ਰਾਬੀ ਹੋ ਗਿਆ। ਹਾਂ ਸੱਚ, ਉਹ ਮੌਂਟੀ ਆ ਗਿਆ?" "ਜੀ ਸਰ, ਦੋਵੇਂ ਆਏ ਬੈਠੇ ਨੇ, ਮੌਂਟੀ ਵੀ ਤੇ ਐਮ. ਐਲ. ਏ. ਸਾਹਬ ਵੀ।" "ਅੱਛਾ, ਤੂੰ ਚੱਲ, ਮੈਂ ਆਇਆ।" ਸੰਘਾ ਹੇਠਾਂ ਉੱਤਰ ਗਿਆ। ਬਿਕਰਮ ਸੋਚਣ ਲੱਗਾ, ਵਨੀਤ ਸ਼ਰਮਾ ਨੂੰ ਐਮ. ਐਲ. ਏ. ਮੈਂ ਹੀ ਬਣਾਇਆ। ਇਹ ਤਾਂ ਕੰਜਰ ਦਾ ਆਪਦੇ ਟਰਾਂਸਪੋਰਟ ਦੇ ਧੰਦੇ ਵਿੱਚ ਹੀ ਮਸਤ ਸੀ। ਰੂਟ ਪਰਮਿਟ, ਬੈਂਕ ਲੋਨ, ਸਬਸਿਡੀਆਂ, ਬਿਨਾਂ ਰੂਟ ਤੋਂ ਬੱਸਾਂ ਚਲਾਉਣ ਲਈ ਜਿਹੜੀ ਵੀ ਸਰਕਾਰ ਬਣਦੀ, ਉੱਧਰ ਹੀ ਝੁਕ ਜਾਂਦਾ। ਦੋਵਾਂ ਪਾਰਟੀਆਂ ਨੂੰ ਫੰਡ ਦੇ ਗੱਫੇ ਚੋਣਾਂ ਵੇਲੇ ਹੀ ਦਿੱਤੇ ਹੁੰਦੇ। ਮਲਾਈ ਵਾਲੇ ਰੂਟਾਂ 'ਤੇ ਬਿਨਾਂ ਪਰਮਿਟ ਤੋਂ ਭੱਜਦੀਆਂ ਵਨੀਤ ਦੀਆਂ ਬੱਸਾਂ ਕੋਟਾ, ਜੈਪੁਰ ਦੇ ਵੀ ਗੇੜੇ ਲਾਉਂਦੀਆਂ। ਇੱਕ ਪਰਮਿਟ 'ਤੇ ਕਈ-ਕਈ ਟਾਈਮ ਚੱਲਦੇ। ਪੰਜਾਬ ਤੋਂ ਇਲਾਵਾ ਹਰਿਆਣੇ ਦੀ ਖੱਟਰ ਅਤੇ ਰਾਜਸਥਾਨ ਦੀ ਵਸੁੰਧਰਾ ਸਰਕਾਰ ਵੀ ਉਹਨਾਂ ਦੀ ਸਹਿਯੋਗੀ ਪਾਰਟੀ ਦੀ ਸੀ। ਇਹ ਸੋਚਦੇ ਬਿਕਰਮਪਾਲ ਨੂੰ ਯਾਦ ਆਇਆ ਕਿ ਐਮ. ਐਲ. ਏ. ਜਿੱਤਣ ਬਾਅਦ ਵਨੀਤ ਉਹਦੇ ਕੋਲ ਆਇਆ ਸੀ। "ਜਨਾਬ, ਖ਼ਰਚਾ ਬਹੁਤ ਹੋ ਗਿਆ। ਦਸ ਖੋਖੇ ਤਾਂ ਉੱਪਰ ਦਿੱਤਾ, ਦਸ ਸੀ ਆਰ ਈ ਹੇਠਾਂ ਲੱਗ ਗਿਆ ਹੋਣਾ ਤੇ ਐਂ ਤਾਂ ਭਾਂਡੇ ਵਿਕ ਜਾਣਗੇ। ਕੋਈ ਰਾਹ ਕੱਢੋ। ਕਾਕਾ ਜੀ ਨੇ ਵੀ ਤੁਹਾਡੇ ਕੋਲ ਤੋਰਿਆ।" ਇਹ ਸੋਚਦੇ ਬਿਕਰਮਪਾਲ ਦੇ ਜ਼ਿਹਨ ਵਿੱਚ ਆਪਣੇ ਬੋਲ ਯਾਦ ਆਏ। ਉਸ ਕਿਹਾ ਸੀ, "ਵਨੀਤ, ਹਰਿਆਣੇ ਨਾਲ ਲੱਗਵੀਂ ਡੀਂਗ ਮੋੜ ਕੋਲ ਤੇਰੀ ਕਿੰਨੀ ਜ਼ਮੀਨ ਐ? ਉਹ ਕੰਮ ਆਊ ਹੁਣ। ਕਿੰਨੇ ਕਿੱਲੇ ਐ?"
ਕਿੱਲੇ ਤਾਂ ਤੇਰਾਂ ਨੇ, ਪਰ ਜ਼ਮੀਨ ਤੋਂ ਕੀ ਆਊ? ਬਾਬਾ ਜੀ ਕਾ ਠੁੱਲੂ? ਗੱਲ ਤਾਂ ਸੁਣ ਯਾਰ, ਕਾਹਲਾ ਨਾ ਪੈ। ਉੱਥੇ ਲਾ ਬਾਗ਼, ਇੱਕ ਪਾ ਕੋਠੀ, ਜਿਹਦੇ ਹੇਠਾਂ ਫੁੱਲ ਬੇਸਮੈਂਟ ਹੋਵੇ। ਹੋ ਜਾਵੇਗਾ, ਇਹ ਤੋਂ ਕੀ ਆਊ? ਹਾਂ, ਇਹ ਤੋਂ ਹੀ ਜੰਪ ਕਰਾਂਗੇ। ਉੱਥੇ ਤਿਆਰ ਕਰਾਂਗੇ ਆਪਾਂ ਸ਼ਰਾਬ, ਲੇਬਲ ਕਰਾਂਗੇ ਹਰਿਆਣਾ ਮਾਰਕਾ। ਅੱਵਲ ਤਾਂ ਸਾਰੇ ਜ਼ਿਲ੍ਹੇ ਦੇ, ਨਹੀਂ ਢੁਡਾਲ ਸਬ ਡਿਵੀਜ਼ਨ ਦੇ ਠੇਕੇ ਦਿਵਾਵਾਂਗੇ ਆਪਦੇ ਬੰਦੇ ਨੂੰ। ਆਹ ਮੌਂਟੀ ਵੇਖ ਲਈਂ, ਮੇਰਾ ਇਨਫਾਰਮਰ ਐ। ਫਿਰ ਠੇਕਿਆਂ 'ਤੇ ਆਪਣੀ ਤਿਆਰ ਕੀਤੀ ਸ਼ਰਾਬ ਵੇਚਾਂਗੇ ਤੇ ਸਾਰੇ ਪੰਜਾਬ ਵਿੱਚ ਵੀ ਸਪਲਾਈ ਕਰਾਂਗੇ। ਅੱਛਾ। ਵਨੀਤ ਟਹਿਕਿਆ ਸੀ। ਫਿਰ ਸਾਰਾ ਮੈਚ ਵਨੀਤ ਨੇ ਫਿੱਟ ਕਰ ਲਿਆ ਸੀ। ਮੌਂਟੀ ਵੀ ਪਾਸ ਦੇ ਕੇ ਖੇਡਿਆ ਸੀ। ਉਹਨਾਂ ਤਿੰਨਾਂ ਦੀ ਟੀਮ ਨੇ ਬਥੇਰੇ ਗੋਲ ਕੀਤੇ ਸਨ, ਚੌਕੇ-ਛੱਕੇ ਮਾਰੇ ਸਨ, twenty twenty, one day, I P L ਜਿੱਤੇ ਸਨ। ਬਿਕਰਮਪਾਲ ਨੂੰ ਆਪਣੇ ਦੌਲਤ ਦੇ ਅੰਬਾਰ ਯਾਦ ਆਏ। ਆਪਣੀ ਤਿੱਕੜੀ 'ਤੇ ਮਾਣ ਕਰਦਾ ਉਹ ਪੌੜੀਆਂ ਉੱਤਰ ਆਇਆ। ਡਰਾਇੰਗ ਰੂਮ ਵਾਲੇ ਟੂ ਸੀਟਰ ਚਾਰੇ ਸੋਫ਼ੇ ਰੁਕੇ ਹੋਏ ਸਨ। ਚਾਰਾਂ 'ਤੇ ਇੱਕ-ਇੱਕ ਜਣਾ ਬੈਠਾ ਸੀ। ਬਿਕਰਮਪਾਲ ਬਿਨਾਂ ਝਿਜਕ ਬੱਬਲਜੀਤ ਨਾਲ ਖਹਿ ਕੇ ਬਹਿ ਗਿਆ। ਉਹਨਾਂ ਦੀਆਂ ਚੱਲਦੀਆਂ ਗੱਲਾਂ ਰੁਕ ਗਈਆਂ। ਵਨੀਤ ਵਰਮਾ ਨੇ ਆਪਣੇ ਮੇਨ ਹੋਣ ਦਾ ਮਾਣ ਕਰਦਿਆਂ ਕਿਹਾ, "ਜਨਾਬ, ਤੁਹਾਨੂੰ ਐਸ. ਐਸ. ਪੀ. ਸਾਹਬ ਕਹੀਏ ਕਿ?" "ਕਰ ਲੈ ਚਹੇਡਾਂ ਖੱਤਰੀਆ, ਕਰ ਲੈ। ਤੇਰੇ ਦਿਨ ਨੇ। ਮੈਨੂੰ ਤਾਂ ਆਹ ਕੰਜਰ ਦਾ ਰੌਬਨ ਲੈ ਬੈਠਾ। ਕਾਕਾ ਜੀ ਤੋਂ ਗਾਲ੍ਹਾਂ ਵੀ ਖਾਧੀਆਂ, ਕੁਰਸੀ ਵੀ ਗਈ।" "ਬੇਫ਼ਿਕਰ ਹੋ ਜਾਓ, ਕਿਧਰੇ ਨਹੀਂ ਜਾਂਦੀ ਕੁਰਸੀ। ਮੇਰੀ ਕਾਕਾ ਜੀ ਨਾਲ ਗੱਲ ਹੋ ਗਈ। ਪਹਿਲਾਂ ਆਹ ਮਾਮਲਾ ਨਜਿੱਠੋ।" "ਇਹੀ ਨਜਿੱਠਣ ਲਈ ਆਇਆ ਬੈਠਾਂ। ਕਿਉਂ ਬਬਲੀ?" "ਹਾਂ ਜਨਾਬ, ਰੌਬਨ ਦੀ ਅੜੀ ਨੇ ਮਰਵਾ ਤਾ। ਘੱਤੇ ਆਪਾਂ ਕਸੂਤੀ ਫਸਾ ਤਾ ਮੈਨੂੰ।" "ਜਵਾਕ ਜਿੱਦ ਈ ਕਰ ਲੈਂਦੇ ਨੇ। ਰੌਬਨ ਵੀ ਬੇਬੀ ਡਾਲ 'ਤੇ ਡੁੱਲ੍ਹ ਗਿਆ।" "ਇਹ ਛੱਡ ਯਾਰ ਵਿਕਰਮ, ਬਾਜ਼ੀ ਪੁੱਠੀ ਪੈਂਦੀ ਜਾਂਦੀ ਐ। ਹੁਣ ਕੀ ਕਰੀਏ?" ਵਨੀਤ ਨੂੰ ਕਾਹਲੀ ਲੱਗੀ ਹੋਈ ਸੀ। ਉਹ ਚਾਹੁੰਦਾ ਸੀ ਕਿ ਇੱਥੋਂ ਭੋਗ ਪਵੇ ਤੇ ਉਹ ਜਾਵੇ। "ਦੋ ਗੱਲਾਂ ਨੇ ਖੇਡ ਵਿਗਾੜੀ ਐ ਸਰ। ਪਹਿਲੀ ਐਕਸ਼ਨ ਕਮੇਟੀ, ਦੂਜਾ ਜਨਾਬ ਦੀ ਥਾਂ ਆਇਆ ਨਵਾਂ ਸਾਹਬ। ਊਂ ਸਾਲਾ ਜੱਜ ਵੀ ਲੋਟ ਨਹੀਂ ਆਇਆ।" ਮੌਂਟੀ ਇਸ ਕੇਸ ਨਾਲ ਸਭ ਤੋਂ ਵੱਧ ਜੁੜਿਆ ਹੋਇਆ ਸੀ। ਉਸ ਕੋਲ ਹੀ ਸਭ ਤੋਂ ਵੱਧ ਅਪਡੇਟਸ ਸਨ। "ਐਕਸ਼ਨ ਕਮੇਟੀ ਤਾਂ ਡੱਡੂਆਂ ਦੀ ਪਸੇਰੀ ਐ। ਇਹਦੇ ਕਈ ਰੰਗ ਨੇ। ਕਿਸਾਨ ਯੂਨੀਅਨ ਆਲੇ ਨੇ, ਵਿਗੜੇ ਕਾਮਰੇਡ ਨੇ, ਸਮਾਜ ਸੇਵੀ ਨੇ, ਹੋਰ ਯੂਨੀਅਨਾਂ ਆਲੇ ਨੇ, ਕੁਝ ਕਾਰੋਬਾਰੀ, ਵਿੱਚੇ ਸਾਲੇ ਸਾਧ-ਸੰਤ ਤੁਰੇ ਫਿਰਦੇ ਨੇ।" ਵਨੀਤ ਦਾ ਹੱਥ ਵੀ ਕੇਸ ਦੀ ਨਬਜ਼ 'ਤੇ ਸੀ।
ਆਹ ਨਵੇਂ ਸਾਹਬ ਆਲਾ ਨਵਾਂ ਫਾਨਾ ਠੁੱਕ ਗਿਆ। ਇਹਨੇ ਤਾਂ ਮੈਰੀਲੈਂਡ 'ਚੋਂ ਜੇਲ੍ਹ ਜਾਂਦਾ ਖਾਣਾ ਵੀ ਰੋਕ ਤਾ। ਬੁਲਟ ਦੇ ਆਪ ਥੱਪੜ ਮਾਰ ਕੇ ਆਇਐ। ਇਹ ਅਖ਼ਬਾਰਾਂ 'ਚ ਲੇਖ-ਲੂਖ ਲਿਖਦੈ। ਇਹਨੂੰ ਕੁਝ ਜ਼ਿਆਦਾ ਈ ਪੰਜਾਬ ਦਾ ਹੇਜ ਚੜ੍ਹਿਐ। ਇਹਨੂੰ ਛੱਡੋ, ਇਹ ਤਾਂ ਇੱਕ ਝਟਕੇ ਦੀ ਮਾਰ ਐ। ਐਕਸ਼ਨ ਕਮੇਟੀ ਦਾ ਕੁਝ ਕਰੋ। ਉਹਦੀ ਕੋਈ ਕਮਜ਼ੋਰ ਕੜੀ 'ਤੇ ਮੇਨ ਟਾਰਗੇਟ ਭਾਲੋ। ਮੌਂਟੀ ਰਾਵਲ ਨੇ ਫ਼ਿਲਾਸਫ਼ਰਾਂ ਵਾਂਗ ਦੋਵੇਂ ਅੱਖਾਂ ਦੇ ਆਨੇ ਉੱਪਰ ਚੜ੍ਹਾਏ, ਅੱਖਾਂ ਦੀਆਂ ਕਾਲੀਆਂ ਪੁਤਲੀਆਂ ਪਲਕਾਂ ਨਾਲ ਜਾ ਲਾਈਆਂ। ਫੋਟੋ-ਸਟੈਟ ਦੀ ਨੀਲੀ ਲਾਈਨ ਵਾਂਗ ਸਰਚ ਲਾਈਟ ਸਾਰੇ ਕਮੇਟੀ ਆਗੂਆਂ 'ਤੇ ਮਾਰੀ। ਉਸ ਦੀਆਂ ਅੱਖਾਂ ਅੱਗੇ ਨਾਭੀ ਪੱਗ, ਕਾਲੇ ਕੋਟ, ਚਿੱਟੀ ਦਾੜ੍ਹੀ ਵਾਲੇ ਐਡਵੋਕੇਟ ਇੰਦਰਪਾਲ ਦਾ ਪ੍ਰਿੰਟ ਸਟਿਲ ਹੋ ਗਿਆ। ਮੌਂਟੀ ਰਾਵਲ ਕਹਿਣ ਲੱਗਾ। ਐਡਵੋਕੇਟ ਪੌਲ ਪੂਲ ਦਾ ਕਰੋ ਕੁਝ। ਇਹੀ ਮੇਨ ਟਾਰਗੇਟ ਬਣਦੈ। ਇਹੀ ਬੁੜਕੂ ਜੱਜ ਅੱਗੇ। ਉਹ ਸਾਰੇ ਸਕੀਮਾਂ ਵਿੱਚ ਜੁਟ ਗਏ। ਸੰਘਾ ਚਾਹ, ਨਮਕੀਨ, ਮਿੱਠੇ ਵਾਲੀ ਟਰੇਅ ਧਰ ਕੇ ਉੱਥੇ ਹੀ ਖੜ੍ਹ ਗਿਆ। ਬਬਲੀ ਬਿਕਰਮਪਾਲ ਵੱਲ ਝੁਕੀ, ਆਪਣਾ ਮੂੰਹ ਉਸ ਦੇ ਕੰਨ ਦੇ ਨੇੜੇ ਲੈ ਗਈ। ਕੰਨ ਵਿੱਚ ਫੁਸ-ਫੁਸ ਕੀਤੀ। ਬਿਕਰਮਪਾਲ ਨੇ ਵੀ ਹਾਂ-ਹਾਂ ਕੀਤੀ ਤੇ ਕਿਹਾ, "ਸਾਰਿਆਂ ਨੂੰ ਦੱਸੋ ਮੈਡਮ।"